ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਅੱਜ ਦੇ ਭਾਅ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਮੰਡੀ ਦੇ ਵਿੱਚ 17 ਮਾਰਚ 2024 ਦਿਨ ਐਤਵਾਰ, ਕੱਲ ਸ਼ਨੀਵਾਰ ਨੂੰ ਬੋਲੀ ਬੰਦ ਰਹੀ ਹੈ ਤੇ ਅੱਜ ਐਤਵਾਰ ਦੀ ਗੱਲ ਕਰੀਏ ਤਾਂ ਐਤਵਾਰ ਨੂੰ ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ 17 ਮਾਰਚ ਦੇ ਭਾਅ 16 ਰੁਪਏ ਉੱਚਾ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ। ਤੁਹਾਨੂੰ ਦਿਖਾ ਦਈਏ, 16 ਰੁਪਏ ਵਿਕਿਆ ਹੈ ਮੰਡੀ ਦੇ ਵਿੱਚ ਮਾਲ। ਕਿਹੜੇ ਪਿੰਡ ਦਾ ਹੈ?
ਇਹ ਢਿੰਗਾਂ ਵਾਲੀ।
ਢਿੰਗਾਂ ਵਾਲੀ ਦਾ ਹੈ। ਕਿੰਨੇ ਗ੍ਰੇਡ ਹੈ ਵੀਰੇ?
80 ਗ੍ਰੇਡ ਹੈ ਜੀ।
80 ਗ੍ਰੇਡ ਮਾਲ ਹੈ ਜਿਹੜਾ। ਤੇ ਆਮ ਭਾਅ ਦੀ ਗੱਲ ਕਰੀਏ ਤਾਂ ਆਮ ਭਾਅ ਜਿਹੜਾ ਉਹ 10-11 ਰੁਪਏ ਤੋਂ 13-14 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਜਿਹੜਾ ਦਿਖਾ ਰਹੇ ਹਾਂ। ਤੇ ਹੁਣ ਆਮਦ ਹੈ ਜਿਹੜੀ ਕਿੰਨੂ ਦੀ ਉਹ ਬਿਲਕੁਲ ਨਾਮਾਤਰ ਹੈ, ਬੜੀ ਘਟ ਚੁੱਕੀ ਹੈ। ਪਰ ਭਾਅ ਜਿਹੜਾ ਉਹ 16 ਰੁਪਏ ਅੱਜ ਉੱਚਾ ਵਿਕਿਆ ਮੰਡੀ ਦੇ ਵਿੱਚ ਤੇ 13, 14, 12 ਰੁਪਏ ਜਿਹੜਾ ਆਮ ਭਾਅ ਕਿੰਨੂ ਦੇ ਵਿੱਚ ਦਾ ਉਹ ਮੰਡੀ 'ਚ ਰਿਹਾ। ਤਾਂ ਕਈ ਪਿੰਡਾਂ 'ਚ ਸੌਦੇ 15 ਰੁਪਏ ਤੱਕ ਹੋ ਰਹੇ ਆ ਬਾਗਾਂ ਦੇ ਵਿੱਚ, ਸੂਚਨਾ ਮਿਲੀ ਹੈ। ਜਿਹੜੇ ਵੀ ਵੀਰ ਦਾ ਖੜਾ ਹੈ ਤੇ ਕੀ ਰੇਟ ਹੈ ਜਿਹੜਾ ਉਹ ਵਿਕ ਰਿਹਾ ਜਾਂ ਹੁਣ ਪਿੰਡਾਂ ਦੇ ਵਿੱਚ ਸੌਦੇ ਹੋ ਰਹੇ ਆ, ਉਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਤੇ ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਆ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜੀ ਆਮਦ ਹੈ ਕਾਫੀ ਘਟ ਚੁੱਕੀ ਹੈ ਤੇ ਕਿੰਨੂ ਆ ਜਿਹੜਾ ਉਹ ਆ ਰਿਹਾ, ਪਰ ਜਿਹੜਾ ਕਿੰਨੂ 16 ਰੁਪਏ ਵਿਕਿਆ, ਤੁਸੀਂ ਲਾਈਵ ਤਸਵੀਰਾਂ ਮੰਡੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀ ਜਾਣਕਾਰੀ ਹੈ ਜਿਹੜੇ ਵੀਰਾਂ ਦਾ ਕਿੰਨੂ ਦੇ ਬਾਗ ਰਹਿੰਦੇ ਆ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਜਿੰਨੇ ਵੀ ਵੀਰ ਵੇਖ ਰਹੇ ਆ, ਆਮ ਭਾਅ ਜਿਹੜਾ ਉਹ 10-11 ਰੁਪਏ ਤੋਂ 14 ਰੁਪਏ ਤੱਕ ਰਿਹਾ ਤੇ ਉੱਚਾ ਭਾਅ ਜਿਹੜਾ ਉਹ 16 ਰੁਪਏ ਅੱਜ ਕਿੰਨੂ ਅਬੋਹਰ ਮੰਡੀ ਦੇ ਵਿੱਚ ਵਿਕਿਆ। ਤਾਂ ਲਾਈਵ ਤਸਵੀਰਾਂ ਅਬੋਹਰ ਕਿੰਨੂ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਵੀ ਵੀਰ ਜੁੜਨ, ਤਾਂ ਜੋ ਅਪਡੇਟ ਹੈ ਜਿਹੜੀ ਰੇਟ ਦੀ ਉਹ ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹਨਾਂ ਤੱਕ ਜਿਹੜੀ ਉਹ ਪਹੁੰਚ ਸਕੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਮੰਡੀ ਦਾ 17 ਮਾਰਚ 2024 ਦਿਨ ਐਤਵਾਰ ਦਾ ਭਾਅ। ਮੰਡੀ ਕਾਫੀ ਜਿਹੜੀ ਖਾਲੀ ਹੋਈ ਪਈ ਹੈ ਤੇ ਭਾਅ ਜਿਹੜਾ ਦੱਸ ਦਈਏ ਤੁਹਾਨੂੰ 17 ਮਾਰਚ ਦਿਨ ਐਤਵਾਰ ਦਾ ਉਹ 16 ਰੁਪਏ ਉੱਚਾ ਕਿੰਨੂ ਵਿਕਿਆ ਤੇ ਆਮ ਭਾਅ ਜਿਹੜਾ 12, 13, 14 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਤਾਂ ਪਿੰਡਾਂ ਦੇ ਵਿੱਚ ਸੌਦੇ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਉਹ 14-15 ਰੁਪਏ ਪਿੰਡਾਂ 'ਚ ਹੋ ਰਹੇ ਹੈ। ਤਾਂ ਇੱਧਰ ਕੁਲਾਰ ਵਾਲੇ ਪਾਸੇ ਕਹਿੰਦੇ 16, 17, 20 ਰੁਪਏ ਤੱਕ ਵੀ ਸੌਦਾ ਹੋਇਆ। ਕਿੰਨੂ ਵਧੀਆ ਕੁਆਲਿਟੀ ਦਾ ਹੋਏਗਾ ਜਾਂ ਤਾਂ ਤੁਹਾਡੇ ਜਿਹੜੇ ਸੌਦੇ ਕੀ ਭਾਅ ਹੋ ਰਹੇ ਆ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਜਿੰਨੇ ਵੀ ਵੀਰ ਜਿਹੜੇ ਵੀਡੀਓ ਵੇਖ ਰਹੇ ਆ। ਤਾਂ ਕੁਛ ਹੀ ਦਿਨ ਜਿਹੜਾ ਕਿੰਨੂ ਹੈ ਉਹ ਰਹਿ ਚੁੱਕਿਆ, ਕਿਉਂਕਿ ਕੁਛ ਕਿਸਾਨ ਵੀਰ ਆ ਜਿਹੜੇ ਉਹ ਰੱਖੀ ਬੈਠੇ ਆ, ਉਹਨਾਂ ਕੋਲ ਹੀ ਕਿੰਨੂ ਪਿਆ, ਬਾਕੀ ਸਾਰਾ ਕਿੰਨੂ ਆ ਜਿਹੜਾ ਉਹ ਤੁੜਾਈ ਹੋ ਚੁੱਕੀ ਹੈ। ਪਰ ਐਤਕੀ ਭਾਅ ਜਿਹੜਾ ਕਿਸਾਨਾਂ ਨੂੰ ਓਨਾ ਨਹੀਂ ਮਿਲਿਆ ਜਿੰਨਾ ਕਿਸਾਨ ਚਾਹੁੰਦੇ ਸੀਗੇ, ਜਾਂ ਇੱਕ ਆਸ ਸੀਗੀ ਵੀ ਐਤਕੀ ਭਾਅ ਚੰਗਾ ਮਿਲ ਜੇ ਤਾਂ ਪ੍ਰੋਡਕਸ਼ਨ ਵਧੀਆ ਸੀ ਐਤਕੀ, ਪਰ ਓਨਾ ਭਾਅ ਜਿਹੜਾ ਨਹੀਂ ਮਿਲ ਸਕਿਆ। ਤਾਂ ਜਿੰਨੇ ਵੀ ਵੀਰ ਜੁੜੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਡੀਓ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।